ਨਸ਼ਾ ਤਸਕਰੋ, ਅਗਰ ਤੁਸੀਂ ਮਾੜੇ ਕੰਮਾਂ ਤੋਂ ਬਾਜ਼ ਨਾ ਆਏ ਤਾਂ ਹੋ ਸਕਦਾ ਕਿ ਅਗਲਾ ਘਰ ਹੁਣ ਹੋਵੇ ਤੁਹਾਡਾ। ਇਹ ਆਪਣਾ ਕਾਰਵਾਈ ਲਗਾਤਾਰ ਜਾਰੀ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਜਿੱਥੇ ਲਗਾਤਾਰ ਨਸ਼ਾ ਤਸਕਰਾਂ ਦੇ ਘਰ ਨੇ ਜਿਹੜੇ ਉਹ ਢਾਏ ਜਾ ਰਹੇ ਹਨ ਅਤੇ ਅੱਜ ਜਲੰਧਰ ਦੇ ਅੰਦਰ ਦੋ ਨਸ਼ਾ ਤਸਕਰ, ਜੋ ਇੱਕ ਔਰਤ ਸੀ ਉਸ ਦੇ ਪੰਜ ਤੋਂ ਛੇ ਮੁਕੱਦਮੇ ਦਰਜ ਹਨ ਐਨਡੀਪੀਐਸ ਦੇ ਅਤੇ ਇੱਕ ਵਿਅਕਤੀ ਹੈ ਜਿਹੜਾ ਉਸ ਦੇ ਉੱਤੇ ਗਿਆਰਾਂ ਮੁਕੱਦਮੇ ਐਨਡੀਪੀਐਸ ਦੇ ਅਮ, ਦਰਜ ਹਨ। ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਜਿਹੜੀ ਆਪਣੀ ਉਸਾਰੀ ਹੈ ਉਹ ਵੀ ਨਜਾਇਜ਼ ਕੀਤੀ ਹੋਈ ਸੀ, ਜਿਸ ਤੇ ਕਾਰਪੋਰੇਸ਼ਨ ਵੱਲੋਂ ਇਹ ਇਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ, ਜਿਸ ਨੂੰ ਲੈ ਕੇ ਆਪਣਾ ਪੁਲਿਸ ਵੱਲੋਂ ਵੀ ਉਹਨਾਂ ਨੂੰ ਆਪਣਾ ਪ੍ਰੋਟੈਕਸ਼ਨ ਦਿੱਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਨਸ਼ਾ ਤਸਕਰਾਂ ਦੇ ਘਰ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਢਾਏ ਜਾ ਰਹੇ ਹਨ ਅਤੇ ਹੁਣ ਨਸ਼ਾ ਤਸਕਰਾਂ ਤੇ ਹੋਰ ਆਪਣਾ ਕਾਰਵਾਈ ਕਰਦੇ ਹੋਏ ਦੋ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਉਹਨਾਂ ਦੀ ਜਿਹੜੀ ਆਪਣਾ ਇਹ ਜਿਹੜੀ ਉਹਨਾਂ ਦੀ ਆਪਣਾ ਕੋਠੀਆਂ ਸੀ, ਘਰ ਸੀ, ਉਹ ਉਹਨਾਂ ਨੂੰ ਆਪਣਾ ਢਾਹ ਦਿੱਤਾ ਗਿਆ ਤੇ ਹੋ ਸਕਦਾ ਕਿ ਜਿਹੜਾ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਸ ਦਾ ਹੁਣ ਆਉਣ ਵਾਲਾ ਇਦੋਂ ਅਗਲਾ ਘਰ ਉਸ ਦਾ ਹੀ ਹੋਵੇ। ਦੇਖ ਲਓ ਤਸਵੀਰਾਂ, ਇਹ ਦੋ ਮੰਜ਼ਲੀ ਕੋਠੀ ਜਿਹੜੀ ਉਹ ਪਾਈ ਹੋਈ ਹੈ, ਜਿਸ ਤੇ ਅੱਜ ਪੀਲਾ ਪੰਜਾ ਚਲਾਉਂਦੇ ਹੋਏ ਇਹ ਆਪਣਾ ਕਾਰਵਾਈ ਕੀਤੀ ਹੈ। ਇੱਕ ਨਸ਼ਾ ਤਸਕਰ ਸੀ ਦੋ ਜਿਹੜੇ, ਉਹਨਾਂ ਦੇ ਉੱਤੇ ਪੀਲਾ ਪੰਜਾ ਚਲਾ ਕੇ ਉਹਨਾਂ ਦੇ ਘਰ ਨੇ ਜਿਹੜੇ ਢਾਹ ਦਿੱਤੇ ਗਏ ਨੇ। ਲਗਾਤਾਰ ਅਗਰ ਪੰਜਾਬ ਸਰਕਾਰ ਇਸ ਤਰ੍ਹਾਂ ਦੀ ਆਪਣਾ ਕੰਮ ਕਰਦੀ ਹੈ ਤਾਂ ਕਿਤੇ ਨਾ ਕਿਤੇ ਨਸ਼ਾ ਤਸਕਰ ਨਸ਼ਾ ਵੇਚਣ ਤੋਂ ਆਪਣਾ ਗੁਰੇਜ਼ ਜੋ ਆਪਣਾ ਜ਼ਰੂਰ ਕਰਨਗੇ। ਅਗਰ ਉਹ ਨਹੀਂ ਰੁਕਣਗੇ ਤਾਂ ਫਿਰ ਹੋ ਸਕਦਾ ਕਿ ਅਗਲਾ ਘਰ ਉਹਨਾਂ ਦਾ ਹੀ ਹੋਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕਿਸ ਜਗ੍ਹਾ ਦਾ ਹੈ ਇਹ ਮਾਮਲਾ ਅਤੇ ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਉੱਤੇ ਮਾਮਲੇ ਦਰਜ ਹਨ ਉਹ ਕੌਣ ਕੌਣ ਹਨ ਅਤੇ ਉਹਨਾਂ ਦੇ ਕਿੰਨੇ ਮੁਕੱਦਮੇ ਇਸ ਤੋਂ ਪਹਿਲਾਂ ਅ, ਵੀ ਆਪਣਾ ਦਰਜ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ।
आज जो कार्रवाई हो रही है उसके बारे में पहले बता दीजिए, कितने मामले दर्ज हैं, क्या नाम है इसका?
ਹਾਂਜੀ, ਬੇਸਿਕਲੀ ਜਿਹੜੀ ਸਰਕਾਰ, ਪੰਜਾਬ ਸਰਕਾਰ ਦੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਇਹਨਾਂ ਦੇ ਵਿੱਚ ਜਿਹੜੀ ਸਰਕਾਰੀ ਜ਼ਮੀਨ ਤੇ ਨਾਜਾਇਜ਼ ਉਸਾਰੀ ਹੋਈ ਹੋਈ ਹੈ ਨਸ਼ੇ ਤਸਕਰਾਂ ਦੇ ਵੱਲੋਂ, ਉਹਨਾਂ ਦੇ ਖਿਲਾਫ ਸੰਬੰਧਿਤ ਵਿਭਾਗ ਕਾਰਵਾਈ ਕਰ ਰਹੇ ਨੇ। ਤੇ ਅੱਜ ਦੋ ਅ, ਇੱਥੇ ਜਿਹੜੀ ਪ੍ਰਾਪਰਟੀ ਦੀ ਕਾਰਵਾਈ ਚੱਲ ਰਹੀ ਹੈਗੀ, ਇਹ ਅਸੀਂ ਪਤਾ ਕੀਤਾ ਹੈ ਤਾਂ ਦੋ ਨਸ਼ੇ ਤਸਕਰਾਂ ਦੇ ਖਿਲਾਫ ਹੈ। ਇੱਕ ਦਲੀਪ ਸਿੰਘ ਦਲੀਪਾ, ਜਿਹਦੇ ਖਿਲਾਫ ਗਿਆਰਾਂ ਮੁਕੱਦਮੇ ਦਰਜ ਨੇ, ਤੇ ਦੂਜੀ ਹੈਗੀ ਨਿਸ਼ਾ ਚੌਧਰੀ ਉਰਫ ਨਿਸ਼ਾ ਖਾਨ, ਜਿਹਦੇ ਖਿਲਾਫ ਛੇ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ।
ਲਾਸਟ ਮਾਮਲੇ ਕਦੋਂ ਇਹਨਾਂ ਦੇ ਉੱਪਰ ਦਰਜ ਹੋਏ ਸੀ ਨਸ਼ੇ ਦੇ ਕੁਝ? ਇਸ ਬਾਰੇ ਲਾਸਟ ਮਾਮਲੇ ਕਦੋਂ ਤੱਕ ਅ, ਦਰਜ ਹੋਏ ਸੀ?
ਸੌਰੀ ਜੀ? ਹਾਂਜੀ। ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਤੇਈ ਦੇ ਰੀਸੈਂਟ ਮੁਕੱਦਮੇ ਵੀ ਹੈਗੇ ਇਹਨਾਂ ਦੇ ਖਿਲਾਫ ਜੀ।
ਜੇ ਸਿਟੀ 'ਚ ਗੱਲ ਕਰੀਏ ਤੇ ਸਿਟੀ 'ਚ ਕਿੰਨੇ ਕੁ ਮਾਮਲੇ ਦਰਜ ਇਹਨਾਂ ਦੇ?
ਅਮ ਅ, ਆਪਣੇ ਨਿਸ਼ਾ ਖਾਨ ਦੇ ਖਿਲਾਫ ਦੋ ਤਿੰਨ ਮੁਕੱਦਮੇ ਸਿਟੀ ਦੇ ਦਰਜ ਨੇ, ਦੋ ਤਿੰਨ ਮੁਕੱਦਮੇ ਦਿਹਾਤੀ ਦੇ ਦਰਜ ਨੇ। ਸਿਮਿਲਰਲੀ ਜਿਹੜਾ ਦਲੀਪ ਸਿੰਘ ਦਲੀਪਾ ਹੈਗੇ, ਇਹਦੇ ਖਿਲਾਫ ਵੀ ਜਲੰਧਰ ਦੇ ਵਿੱਚ ਵੀ ਤਿੰਨ ਦੋ ਤਿੰਨ ਮੁਕੱਦਮੇ ਦਰਜ ਹੈਗੇ।
ਕਾਰਪੋਰੇਸ਼ਨ ਦੀ ਟੀਮ ਦੇ ਨਾਲ ਤੁਸੀਂ ਆਏ ਹੋ ਜਾਂ ਨਸ਼ਾ ਤਸਕਰ?
ਨਹੀਂ ਜੀ, ਨਹੀਂ, ਕਾਰਪੋਰੇਸ਼ਨ ਦੀ ਟੀਮ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਵਾਸਤੇ ਸਾਨੂੰ ਇਤਲਾਹ ਮਿਲੀ ਸੀਗੀ, ਜਿਹਦੇ ਕਰਕੇ ਅਸੀਂ ਇੱਥੇ ਹਾਜ਼ਰ ਆਏ ਨੇ।